ਆਪਣੀ ਫਾਇਰਿੰਗ ਹੋਈ ਸੀਗੀ ਵਾਹਿਗੁਰੂ ਸਿੰਘ ਜੀ ਦੇ ਦੁਕਾਨ ਤੇ। ਅਰਲੀ ਮਾਰਨਿੰਗ ਫਾਇਰਿੰਗ ਹੋਈ ਸੀਗੀ 5:30 ਦੇ ਲਾਗੇ। ਉਹਦੇ ਸੰਬੰਧ ਦੇ ਵਿੱਚ 155 ਨੰਬਰ FIR city Tarn Taran ਦੇ ਵਿੱਚ ਦਰਜ ਹੋਈ ਸੀਗੀ। ਉਹਦੇ ਵਿੱਚ ਇੱਕ ਸਾਨੂੰ ਅੱਜ ਲੀਡ ਲੱਗੀ ਸੀਗੀ ਬਈ ਜਿਹੜਾ ਇਹ ਬੰਦਾ ਹੈ ਜੋਧਵੀਰ ਸਿੰਘ, ਇਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਫੜਨ ਵਾਸਤੇ ਮੁਖਬਰ ਖਾਸ ਦੀ ਇਤਲਾਹ 'ਤੇ ਇੱਥੇ ਆਈ ਸੀਗੀ, ਤੇ ਇਹਨਾਂ ਨੇ ਸਾਨੂੰ ਸਾਹਮਣੇ ਵੇਖ ਕੇ, ਪੁਲਿਸ ਪਾਰਟੀ ਨੂੰ ਸਾਹਮਣੇ ਵੇਖ ਕੇ ਪੁਲਿਸ ਵੱਲ ਚਾਰ ਫਾਇਰ ਕੱਢੇ, ਜਿਹੜੇ ਕਿ ਪੁਲਿਸ ਦੀ ਗੱਡੀ ਤੇ ਦੋ ਫਾਇਰ ਲੱਗੀਆਂ ਤੇ ਦੋ ਇਹਨਾਂ ਨੇ ਆਸੇ-ਪਾਸੇ ਲੱਗੇ ਹੈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਤੇ ਇੱਕ ਜਿਹੜੀ ਫਾਇਰ ਹੈ, ਇਹ ਜਿਹੜਾ ਜੋਧਵੀਰ ਹੈ ਉਹਦੀ ਲੱਤ 'ਤੇ ਲੱਗੀ ਹੈ ਤੇ ਦੂਜਾ ਫਾਇਰ ਜਿਹੜਾ ਕਿ ਇਹਨੂੰ ਡਰਾਉਣ ਵਾਸਤੇ ਕੀਤਾ ਸੀਗਾ, ਉਹਦੇ ਵਿੱਚ ਇੰਜਰਡ ਹੋਇਆ ਹੈ ਤੇ ਇਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ ਹੈ।
ਜੀ ਸਰ, ਇਹਨੇ ਕਿੱਥੇ ਫਾਇਰਿੰਗ ਕੀਤੀ ਸੀ, ਕੁਛ ਮਾਮਲਾ?
ਇਹ ਜਿਹੜਾ ਜੰਡਿਆਲਾ ਚੌਂਕ ਦੇ ਲਾਗੇ ਆਪਣੀ ਡਰੇਨ ਪੈਂਦੀ ਹੈ, ਇੱਥੇ ਇਹਨੇ ਪੁਲਿਸ ਦੇ ਵੱਲ ਫਾਇਰਿੰਗ ਕੀਤੀ ਸੀਗੀ। ਦੋ ਜਿਹੜੇ ਫਾਇਰ ਹੈ ਉਹ ਪੁਲਿਸ ਦੇ ਗੱਡੀ ਦੇ ਵਿੱਚ ਲੱਗੇ ਹੈ ਤੇ ਦੋ ਜਿਹੜੇ ਫਾਇਰ ਹੈ ਉਹ ਪੁਲਿਸ ਵਾਲਿਆਂ ਨੇ ਕੀਤੇ ਸੀਗੇ ਬਾਕੀ ਦੇ।
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਹੈ ਇਹਦੇ?
ਤਾਂ ਆਪਾਂ ਤਫਤੀਸ਼ ਕਰਦੇ ਪਏ ਹਾਂ। ਜਿਹੜਾ 5 ਨੰਬਰ ਵਾਲਾ ਫਾਇਰਿੰਗ ਵਾਲਾ ਮਸਲਾ ਹੈ, ਜਿਹੜਾ ਗੁਰਮੁਖ ਸਿੰਘ ਤੇ ਕੀਤਾ ਸੀਗਾ, ਵਾਹਿਗੁਰੂ ਸਿੰਘ ਤੇ ਕੀਤਾ ਸੀਗਾ, ਉਹ ਤਾਂ ਬਿਲਕੁਲ ਕਲੀਅਰ ਹੈ ਜੀ। ਉਹਦੇ ਵਿੱਚ ਇਹ ਮੇਨ ਸ਼ੂਟਰ ਸੀਗਾ, ਜਿਹੜਾ ਵੀਡੀਓ ਦੇ ਵਿੱਚ ਵੀ ਆਉਂਦਾ ਹੈ।
ਜੀ।
ਇਹਦੇ ਸੰਬੰਧ ਦੇ ਵਿੱਚ 155 ਨੰਬਰ FIR ਜਿਹੜੀ ਹੈ ਉਹ ਵੀ ਦਰਜ ਹੈ।
ਸਰ, ਇਹਦਾ ਨਾਮ ਕੀ ਹੈ ਮੁਲਜ਼ਮ ਦਾ?
ਮੁਲਜ਼ਮ ਦਾ ਫਾਇਰ ਹੈ ਜੋਧਵੀਰ ਸਿੰਘ ਉਰਫ ਜੋਧਾ, ਜਿਹੜਾ ਕਿ ਅਲਾਦੀਨਪੁਰ ਦਾ ਰਹਿਣ ਵਾਲਾ ਹੈ। ਇਹ ਜਿਹੜਾ ਪੂਰਾ ਗੈਂਗ ਹੈ, ਇੱਕ ਹੈਪੀ ਬਾਬਾ ਕਰਕੇ ਗੈਂਗਸਟਰ ਹੈ, ਜਿਹੜਾ ਕਿ ਜੇਲ੍ਹ ਦੇ ਵਿੱਚ ਹੈ। ਉਹਦੇ ਕਹਿਣ ਤੇ ਇਹ ਸਾਰਾ ਦਾ ਸਾਰਾ ਅੰਜਾਮ ਫਾਇਰਿੰਗ ਦਿੱਤਾ ਗਿਆ ਸੀਗਾ। ਇਹਦੇ ਸੰਬੰਧ ਦੇ ਵਿੱਚ ਆਪਾਂ ਜਿਹੜੀ ਇਹ ਗੈਂਗ ਦੇ ਤਿੰਨ ਮੈਂਬਰ ਪਹਿਲਾਂ ਹੀ ਅਸੀਂ ਅਰੈਸਟ ਕਰ ਚੁੱਕੇ ਹਾਂ। ਇਹ ਅੱਜ ਜਿਹੜਾ ਮੇਨ ਸ਼ੂਟਰ ਹੈ, ਅੱਜ ਕਾਬੂ ਆਇਆ ਸੀਗਾ ਤੇ ਬਾਕੀ ਜਿਹੜੇ ਸ਼ੂਟਰ ਹੈ ਉਹਦੇ, ਉਹਨਾਂ ਦੀ ਪਹਿਚਾਣ ਹੋ ਗਈ ਹੈ ਤੇ ਸਾਡੀ ਪੁਲਿਸ ਪਾਰਟੀ ਉਹਨਾਂ ਦੇ ਮਗਰ ਲੱਗੀ ਹੋਈ ਹੈ।
ਸਰ, ਨੋਟੋਰੀਅਸ ਜਿਹੜੇ ਮੁਲਜ਼ਮ ਹੈਗੇ, ਇਹਨਾਂ ਖਿਲਾਫ ਪੁਲਿਸ ਵੱਲੋਂ ਸਖਤ ਐਕਸ਼ਨ ਲਿਆ ਜਾ ਰਿਹਾ ਵਾ, ਜਿਵੇਂ ਅੱਤਵਾਦ ਦੇ ਟਾਈਮ ਲਿਆ ਜਾਂਦਾ ਸੀ, ਪੁਲਿਸ ਵੱਲੋਂ ਇਸ ਦੀ ਸ਼ਲਾਘਾ ਕੀਤੀ ਜਾਂਦੀ। ਕੀ ਅਪੀਲ ਕਰੀ ਲੋਕਾਂ ਨੂੰ ਤੁਸੀਂ?
ਸਾਡੇ ਵੱਲੋਂ ਅਪੀਲ ਇਹੀ ਹੈ ਕਿ ਵੀ ਜੇ ਕਿਸੇ ਨੂੰ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਜਾਂ ਕਿਸੇ ਵੱਲੋਂ ਕੋਈ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ, ਪੁਲਿਸ ਨੂੰ ਨਾਲ ਦੀ ਨਾਲ ਦੱਸਿਆ ਜਾਵੇ। ਸਾਡੀ ਪੁਲਿਸ ਜਿਹੜੀ ਹੈ ਉਹ ਸਸ਼ਕਤ ਹੈ, ਇਹ ਇਸ ਪਾਸੇ ਕੰਮ ਕਰਦੀ ਪਈ ਹੈ ਤੇ ਜੇ ਸਾਨੂੰ ਟਾਈਮ ਨਾਲ ਇਤਲਾਹ ਆਏਗੀ ਤੇ ਜਿਹੜੇ ਗੈਂਗਸਟਰ ਹੈ, ਇਹ ਗੈਂਗਸਟਰ ਵੀ ਇਹਨਾਂ ਨੂੰ ਕਹਿਣਾ ਨਹੀਂ ਚਾਹੀਦਾ, ਇਹ ਜਿਹੜੇ ਮਾਮੂਲੀ ਜਿਹੇ ਮੁਲਜ਼ਮ ਹੈ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਜਿਵੇਂ ਅੱਜ ਕੀਤੀ ਗਈ ਹੈ।
ਸਰ, ਮੁਲਜ਼ਮ ਨੂੰ ਇਸ ਲਈ ਕਿੱਥੇ ਐਡਮਿਟ ਕਰਵਾਇਆ ਗਿਆ, ਕੀ ਇਹਦਾ?
ਇਹ ਸਿਵਲ ਹਸਪਤਾਲ ਇਹਨੂੰ ਭੇਜਿਆ ਗਿਆ ਹੈ, ਜਿਹੜਾ ਕਿ ਜੇਰੇ ਇਲਾਜ ਹੈ।
ਕੋਈ ਅਸਲਾ ਵੀ ਬਰਾਮਦ ਹੋਇਆ ਇਹਦੇ ਕੋਲ?
ਇਹਦੇ ਕੋਲੋਂ ਇੱਕ ਗਲੋਕ ਬੜਾ ਜਿਹੜਾ ਸੋਫਿਸਟੀਕੇਟਡ ਪਿਸਟਲ ਹੈ, ਉਹ ਬਰਾਮਦ ਕੀਤਾ ਗਿਆ 9 mm ਦਾ।
ਕੋਈ ਬਾਈਕ ਵੀ ਸਰ ਇੱਥੇ ਕੋਈ ਹੋਈ ਹੈ?
ਇੱਕ ਮੋਟਰਸਾਈਕਲ ਜਿਹੜੀ ਸਪਲੈਂਡਰ ਉਹ ਬਰਾਮਦ ਕੀਤੀ ਗਈ ਹੈ।
ਸਰ, ਟੋਟਲ ਕਿੰਨੇ ਜਣੇ ਸੀ ਜਿਹੜੇ?
ਇਹ ਫਿਲਹਾਲ ਅੱਜ ਇੱਕੋ ਬੰਦਾ ਫੜਿਆ ਗਿਆ ਹੈ, ਬਾਕੀ ਸਾਨੂੰ ਬੜੀ ਵਧੀਆ ਲੀਡ ਮਿਲੀ ਹੈ ਤੇ ਸਾਨੂੰ ਉਮੀਦ ਹੈ ਕਿ ਸਵੇਰ ਤੱਕ ਅਸੀਂ ਹੋਰ ਇੱਦਾਂ ਦੇ ਗੈਂਗ ਦੇ ਬੰਦੇ ਜਿਹੜੇ ਆ ਫੜ ਲੈਣਗੇ।
ਓਕੇ।